ਅੱਜ ਪ੍ਰੈਸ ਕਾਨਫਰੰਸ ਦਾ ਮੇਨ ਮੋਟੋ ਹੈ ਕਿ ਇੱਕ ਅਵੇਅਰਨੈਸ ਦੇਣਾ ਕਿ ਕੱਲ੍ਹ ਫਰਾਂਸ ਤੋਂ ਇੱਕ ਬਹੁਤ ਸੀਨੀਅਰ ਪੋਲੀਟੀਸ਼ੀਅਨ ਤੇ ਦੋ ਬਹੁਤ ਵੱਡੀ ਕੰਪਨੀਜ਼, ਮਲਟੀਨੈਸ਼ਨਲ ਕੰਪਨੀਜ਼ ਦੇ ਸੀਈਓਜ਼ ਤੇ ਡਾਇਰੈਕਟਰ ਦਿੱਲੀ ਆ ਰਹੇ ਨੇ। ਇਹਨਾਂ ਨੂੰ ਮੈਂ ਹੋਸਟ ਕਰ ਰਿਹਾ। ਪਰਪਸ ਹੈ ਪਠਾਨਕੋਟ ਪਠਾਨਕੋਟ ਦਾ ਯੁਵਾ ਤੇ ਪਠਾਨਕੋਟ ਦਾ ਯੂਥ, ਇਹਨਾਂ ਵਾਸਤੇ ਸਕਿੱਲ ਡਿਵੈਲਪਮੈਂਟ ਦਾ ਫੋਕਸ ਪਲੱਸ ਜੌਬ ਓਪਰਚੁਨਿਟੀਜ਼ ਦਾ। ਜਿੰਨੀ ਦੇਰ ਤੱਕ ਸਾਡੇ ਬੱਚੇ ਕਿਸੇ ਪਾਰਟਿਕੂਲਰ ਇੰਡਸਟਰੀ ਦਾ ਸਕਿੱਲ ਪੋਜੈਸ ਨਹੀਂ ਕਰਦੇ, ਉਨੀ ਦੇਰ ਤੱਕ ਉਹਨਾਂ ਦੀ ਜੌਬਸ ਜਾਂ ਉਹਨਾਂ ਦੀ ਇਨਕਮ ਦਾ ਇੱਕ ਪੁਖਤਾ ਇੰਤਜ਼ਾਮ ਹੋਣਾ ਬਹੁਤ ਮੁਸ਼ਕਿਲ ਹੈ। ਇਹ ਫਰਾਂਸ ਦੀ ਕੰਪਨੀ ਨਾਲ ਅਸੀਂ ਆਉਣ ਵਾਲੇ ਟਾਈਮ 'ਤੇ ਪਠਾਨਕੋਟ 'ਚ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹਣ ਦਾ ਪ੍ਰਪੋਜ਼ਲ ਹੈ, ਜਿਸ 'ਚ ਲੈਂਡ, ਏਅਰ ਅਤੇ ਸੀ ਤਿੰਨੋਂ ਪੋਰਟਸ ਬੱਚਿਆਂ ਨੂੰ ਬੇਸ਼ੁਮਾਰ ਜੋਬ ਓਪਰਚੁਨਿਟੀਜ਼ ਮਿਲਣਗੀਆਂ। ਐਸਾ ਸਕਿੱਲ ਹੈ ਜੋ ਹੈ ਨਾਰਥ ਇੰਡੀਆ 'ਚ ਇਹ ਸਕਿੱਲ ਡਿਵੈਲਪਮੈਂਟ ਸੈਂਟਰ ਹਾਲੇ ਤੱਕ ਨਹੀਂ ਓਪਨ ਹੋ ਰੱਖੇ। ਬੱਚਿਆਂ ਨੂੰ ਫਾਇਰ ਫਾਈਟਿੰਗ ਸਕਿੱਲਸ, ਏਅਰਕ੍ਰਾਫਟ ਦੇ, ਸੀ ਦੇ, ਸੀ ਸ਼ਿਪਸ ਦੇ, ਪਲੱਸ ਏਅਰਪੋਰਟ 'ਤੇ ਕਾਫੀ ਜ਼ਿਆਦਾ ਜੋਬਸ ਹੁੰਦੀਆਂ। ਅਤੇ ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿ ਇੰਡੀਆ 'ਚ airports, number of airports grow ਕਰ ਰਹੇ ਨੇ, ਆਉਣ ਵਾਲੇ ਟਾਈਮ 'ਚ ਪਠਾਨਕੋਟ ਦਾ ਏਅਰਪੋਰਟ ਜੋ ਆਲਰੇਡੀ ਮੁਹਿੰਮ ਚਲਾ ਰੱਖੀ ਹੈ, ਉਹ ਵੀ ਕਦੀ ਨਾ ਕਦੀ ਗਰੋ ਕਰੇਗਾ। ਉੱਥੇ ਵਰਕ ਫੋਰਸ ਚਾਹੀਦੀ ਹੈ। ਉਸ ਵਾਸਤੇ ਇੱਕ ਸਕਿੱਲ ਡਿਵੈਲਪਮੈਂਟ ਇੰਸਟੀਟਿਊਟ ਅਸੀਂ ਇਹ ਫਰੈਂਚ ਕੰਪਨੀ ਨਾਲ ਖੋਲ੍ਹਣ ਦਾ ਸਾਡਾ ਪ੍ਰਪੋਜ਼ਲ ਹੈ।
ਫਰਾਂਸ ਦੇ ਜਿਹੜੇ ਲੀਡਰ ਔਰ ਜਿਹੜੇ ਸੀਈਓ ਆ ਰਹੇ ਨੇ ਮਤਲਬ ਵਿਦੇਸ਼ਾਂ ਤੋਂ, ਉਹ ਪਠਾਨਕੋਟ ਵੀ ਵਿਜ਼ਿਟ ਕਰਨਗੇ ਜਾਂ ਤੁਸੀਂ ਸਿਰਫ ਉੱਥੇ ਚਰਚਾ ਕਰੋਗੇ ਉਹਨਾਂ ਨਾਲ ਇਸ ਮੈਟਰ 'ਤੇ?
ਅ, ਉਹ ਪਠਾਨਕੋਟ ਲਾਸਟ ਟਾਈਮ ਵਿਜ਼ਿਟ ਆਲਰੇਡੀ ਕਰ ਚੁੱਕੇ ਨੇ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਸਾਡੀ ਲਾਸਟ ਫੇਜ਼ ਆਫ ਡਿਸਕਸ਼ਨਸ ਹੈ, ਉਹ ਸਪਟੈਂਬਰ 'ਚ ਹੋ ਰਹੀਆਂ। ਉਸ ਟਾਈਮ 'ਤੇ ਫਰਾਂਸ ਦਾ ਪੂਰਾ ਡੈਲੀਗੇਸ਼ਨ ਹੋ ਸਕਦਾ ਹੈ ਛੇ ਤੋਂ ਤਕਰੀਬਨ ਦਸ ਬੰਦਿਆਂ ਦੀ ਡੈਲੀਗੇਸ਼ਨ ਪਠਾਨਕੋਟ ਆਉਣਗੇ। ਅਸੀਂ ਲੈਂਡ ਸਰਵੇ ਸਾਈਟਸ ਥੋੜ੍ਹੀ ਅਸੀਂ ਸ਼ਾਰਟਲਿਸਟ ਕੀਤੀਆਂ ਤੇ ਉਹ ਫਰਾਂਸ ਦੇ ਹੋਰ ਪੋਲੀਟੀਸ਼ੀਅਨ ਸਪਟੈਂਬਰ 'ਚ ਆਉਣ ਦਾ, ਉਹਨਾਂ ਦਾ ਦਿੱਲੀ ਆਉਣ ਦਾ ਪਰਪਸ ਹੈ ਵੈ ਕਿ ਇੱਕ ਸੈਂਟਰ ਪੁਆਇੰਟ ਰਹਿੰਦਾ ਦਿੱਲੀ। ਟੂ ਡੇ ਵਿਜ਼ਿਟ ਹੈ ਉਹਨਾਂ ਤੇ, ਜਿਸ 'ਚ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਦੀ ਫਾਈਨਲ ਏਜੰਡਾ ਜਿਹੜਾ ਉਹ ਅਸੀਂ ਫਿਨਿਸ਼ ਆਫ ਕਰਾਂਗੇ।
ਪ੍ਰੋਜੈਕਟ ਕਦੋਂ ਤੱਕ ਆ ਜਾਏਗਾ ਇਹ?
ਸਰ, ਪ੍ਰੋਜੈਕਟ ਦੋ ਹਜ਼ਾਰ ਛੱਬੀ 'ਚ ਉਮੀਦ ਹੈ ਕਿ ਇਹ ਫੰਕਸ਼ਨਲ ਹੋ ਜਾਏਗਾ।
ਤੇ ਇਹ ਅਜਿਹਾ ਇੰਸਟੀਚਿਊਟ ਪਠਾਨਕੋਟ 'ਚ ਖੁੱਲ੍ਹਣ ਦਾ ਕੀ ਬੈਨੀਫਿਟ ਜਿਹੜਾ ਬੱਚਿਆਂ ਨੂੰ ਮਿਲੇਗਾ?
ਸਰ, ਬੈਨੀਫਿਟ ਹੈ ਕਿ ਬਹੁਤ ਸਾਰੀ ਜੌਬਸ ਹੈ ਸਾਡੀ ਏਵੀਏਸ਼ਨ ਸੈਕਟਰ 'ਚ ਅਤੇ ਜਿਹੜੀ ਸੀ ਰੂਟ ਸੈਕਟਰ 'ਚ। ਹੁਣ ਤ- ਹਰ ਬੱਚਾ ਇੱਥੋਂ ਸਿਰਫ ਮਰਚੈਂਟ ਨੇਵੀ ਬਾਰੇ ਪਤਾ ਹੈ। ਹੁਣ ਤੁਸੀਂ ਏਅਰਪੋਰਟ ਜਾਂਦੇ ਹੋ, ਹਰ ਬੱਚਾ ਪਾਇਲਟ ਤੇ ਨਹੀਂ ਬਣ ਸਕਦਾ ਜਾਂ ਏਅਰ ਹੋਸਟਸ ਨਹੀਂ ਬਣ ਸਕਦੇ। ਇਸ ਤੋਂ ਇਲਾਵਾ ਵੀ ਜੌਬਸ ਹੈ, ਚਾਹੇ ਉਹ ਬੈਗੇਜ ਹੈਂਡਲਿੰਗ ਹੈ, ਚਾਹੇ ਉਹ ਏਅਰ ਏਅਰਕ੍ਰਾਫਟ ਮੇਨਟੇਨੈਂਸ ਹੈ, ਚਾਹੇ ਏਅਰਕ੍ਰਾਫਟ ਫਾਇਰ ਫਾਇਰ ਫਾਈਟਿੰਗ ਹੈ। Same goes for sea ships as well, ਚਾਹੇ ਟਿਕਟਿੰਗ ਹੈ, ਚਾਹੇ ਬੈਗੇਜ ਹੈਂਡਲਿੰਗ ਹੈ, ਚਾਹੇ ਫਾਇਰ ਫਾਈਟਿੰਗ ਸੀ ਸ਼ਿਪਸ ਦਾ। ਇਹ ਸਾਰੀ ਜੌਬਸ ਆਹੀ ਸਿਰਫ ਔਰ ਸਿਰਫ ਪਾਇਲਟ ਜਾਂ ਕਰੂ ਸਟਾਫ ਵਾਸਤੇ ਫੋਕਸ ਨਹੀਂ, ਉਹਦੇ ਉਹਦੇ ਵਾਸਤੇ ਆਲਰੇਡੀ ਇੰਸਟੀਟਿਊਟਸ ਹੈ ਤੇ ਲੇਕਿਨ ਇਹ ਜਿਹੜੀ ਸਕਿੱਲ ਬੇਸਡ ਜੌਬਸ ਨੇ, ਇਹਦੇ ਇੰਸਟੀਟਿਊਟਸ ਨਹੀਂ ਹੈ। ਤੇ ਬੱਚੇ ਮੋਸਟਲੀ ਇਹ ਜੌਬਸ ਵੱਡੇ ਸ਼ਹਿਰ ਦੇ ਬੱਚੇ ਜਿਨ੍ਹਾਂ ਦੇ ਆਲਰੇਡੀ ਇੰਸਟੀਟਿਊਟਸ ਹੈ, ਉਹ ਲੈ ਜਾਂਦੇ ਨੇ ਤੇ ਇਹ ਜੌਬਸ ਜ਼ਿਆਦਾ ਸਿਕਿਉਰ ਨੇ। ਹੁਣ ਹਰ ਇੱਕ ਏਅਰਲਾਈਨ ਨੂੰ, ਹਰ ਇੱਕ ਏਅਰਪੋਰਟ ਨੂੰ, ਚਾਹੇ ਪਠਾਨਕੋਟ ਏਅਰਪੋਰਟ 'ਚ ਮਹੀਨੇ 'ਚ ਇੱਕ ਫਲਾਈਟ ਚੱਲੇ, ਉਹਨਾਂ ਨੂੰ ਉਨੇ ਬੰਦੇ ਚਾਹੀਦੇ ਆ ਟਿਕਟਸ ਵਾਸਤੇ ਤੇ ਬੈਗੇਜ ਹੈਂਡਲਿੰਗ ਵਾਸਤੇ। ਇਹ 'ਚ ਜੌਬ ਓਪਰਚੁਨਿਟੀਜ਼ ਜ਼ਿਆਦਾ ਹੈ ਤੇ ਖਰਚਾ ਬਹੁਤ ਘੱਟ ਹੈ ਸਕਿੱਲ ਡਿਵੈਲਪਮੈਂਟ 'ਚ। ਹੁਣ ਪਾਇਲਟ ਬਣਨ ਦਾ ਕੋਰਸ ਤੇ ਇੱਕ ਗਰਾਊਂਡ ਹੈਂਡਲਿੰਗ ਦਾ ਅ, ਕਿਸੇ ਨੇ ਜੌਬ ਕਰਨੀ ਹੋਵੇ, ਬਹੁਤ ਫਰਕ ਹੈ ਜ਼ਮੀਨ ਆਸਮਾਨ ਦਾ। ਤੇ ਆਹੀ ਮ- ਕੋਸ਼ਿਸ਼ ਸਾਡੀ ਹੈ ਕਿ ਪਠਾਨਕੋਟ ਦੀ ਜਨਤਾ ਨੂੰ ਪੂਰੇ ਇੰਡੀਆ 'ਚੋਂ ਸਭ ਤੋਂ ਘੱਟ ਰੇਟ ਤੇ ਇਹ ਕੋਰਸ ਮੁਹੱਈਆ ਕਰਿਆ ਕਰਾਏ ਜਾਣ ਤੇ ਫ੍ਰੈਂਚ ਕੰਪਨੀ ਸਾਰੀ ਆਪਣੀ ਜਿੰਨੀ ਵੀ ਟੀਚਿੰਗ ਹੋਏਗੀ, ਜੋ ਵੀ ਇਨਫਰਾਸਟ੍ਰਕਚਰ ਹੋਏਗਾ, ਉਹ ਸਾਰਾ ਫ੍ਰੈਂਚ ਹੋਏਗਾ, ਤਾਂ ਕਿ ਬੱਚਿਆਂ ਨੂੰ ਵਰਲਡ ਕਲਾਸ ਇੱਥੇ ਮਤਲਬ ਕਿ ਟ੍ਰੇਨਿੰਗ ਮਿਲ। ਸ਼ਹਿਰ ਵਾਸੀਓ, ਅੱਜ ਪ੍ਰੈਸ ਕਾਨਫਰੰਸ ਦਾ ਮੇਨ ਮੋਟੋ ਹੈ ਕਿ ਇੱਕ ਅਵੇਅਰਨੈਸ ਦੇਣਾ ਕਿ ਕੱਲ੍ਹ ਫਰਾਂਸ ਤੋਂ ਇੱਕ ਬਹੁਤ ਸੀਨੀਅਰ ਪੋਲੀਟੀਸ਼ੀਅਨ ਤੇ ਦੋ ਬਹੁਤ ਵੱਡੀ ਕੰਪਨੀਜ਼, ਮਲਟੀਨੈਸ਼ਨਲ ਕੰਪਨੀਜ਼ ਦੇ ਸੀਈਓਜ਼ ਤੇ ਡਾਇਰੈਕਟਰ ਦਿੱਲੀ ਆ ਰਹੇ ਨੇ। ਇਹਨਾਂ ਨੂੰ ਮੈਂ ਹੋਸਟ ਕਰ ਰਿਹਾ। ਪਰਪਸ ਹੈ ਪਠਾਨਕੋਟ, ਪਠਾਨਕੋਟ ਦਾ ਯੁਵਾ ਤੇ ਪਠਾਨਕੋਟ ਦਾ ਯੂਥ, ਇਹਨਾਂ ਵਾਸਤੇ ਸਕਿੱਲ ਡਿਵੈਲਪਮੈਂਟ ਦਾ ਫੋਕਸ ਪਲੱਸ ਜੌਬ ਓਪਰਚੁਨਿਟੀਜ਼ ਦਾ। ਜਿੰਨੀ ਦੇਰ ਤੱਕ ਸਾਡੇ ਬੱਚੇ ਕਿਸੇ ਪਾਰਟਿਕੂਲਰ ਇੰਡਸਟਰੀ ਦਾ ਸਕਿੱਲ ਪੋਜੈਸ ਨਹੀਂ ਕਰਦੇ, ਉਨੀ ਦੇਰ ਤੱਕ ਉਹਨਾਂ ਦੀ ਜੌਬਸ ਜਾਂ ਉਹਨਾਂ ਦੀ ਇਨਕਮ ਦਾ ਇੱਕ ਪੁਖਤਾ ਇੰਤਜ਼ਾਮ ਹੋਣਾ ਬਹੁਤ ਮੁਸ਼ਕਿਲ ਹੈ। ਇਹ ਫਰਾਂਸ ਦੀ ਕੰਪਨੀ ਨਾਲ ਅਸੀਂ ਆਉਣ ਵਾਲੇ ਟਾਈਮ ਤੇ ਪਠਾਨਕੋਟ 'ਚ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਖੋਲ੍ਹਣ ਦਾ ਪ੍ਰਪੋਜ਼ਲ ਹੈ, ਜਿਸ 'ਚ ਲੈਂਡ, ਏਅਰ ਤੇ ਸੀ ਤਿੰਨੋਂ ਪੋਰਟਸ ਬੱਚਿਆਂ ਨੂੰ ਬੇਸ਼ੁਮਾਰ ਜੌਬ ਓਪਰਚੁਨਿਟੀਜ਼ ਮਿਲਣਗੀਆਂ। ਐਸਾ ਸਕਿੱਲ ਹੈ ਜੋ ਹੈ ਨਾਰਥ ਇੰਡੀਆ 'ਚ ਇਹ ਸਕਿੱਲ ਡਿਵੈਲਪਮੈਂਟ ਸੈਂਟਰ ਹਜੇ ਤੱਕ ਨਹੀਂ ਓਪਨ ਹੋ ਰੱਖੇ। ਬੱਚਿਆਂ ਨੂੰ ਫਾਇਰ ਫਾਈਟਿੰਗ ਸਕਿੱਲਸ ਏਅਰਕ੍ਰਾਫਟ ਦੇ, ਸੀ ਦੇ, ਸੀ ਸ਼ਿਪਸ ਦੇ, ਪਲੱਸ ਏਅਰਪੋਰਟ ਤੇ ਕਾਫੀ ਜ਼ਿਆਦਾ ਜੌਬਸ ਹੁੰਦੀਆਂ। ਤੇ ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿ ਇੰਡੀਆ 'ਚ airports, number of airports grow ਕਰ ਰਹੇ ਨੇ। ਆਉਣ ਵਾਲੇ ਟਾਈਮ 'ਚ ਪਠਾਨਕੋਟ ਦਾ ਏਅਰਪੋਰਟ, ਜੋ ਆਲਰੇਡੀ ਮੁਹਿੰਮ ਚਲਾ ਰੱਖੀ ਹੈ, ਉਹ ਵੀ ਕਦੀ ਨਾ ਕਦੀ ਗਰੋ ਕਰੇਗਾ। ਉੱਥੇ ਵਰਕਫੋਰਸ ਚਾਹੀਦੀ ਹੈ। ਉਸ ਵਾਸਤੇ ਇੱਕ ਸਕਿੱਲ ਡਿਵੈਲਪਮੈਂਟ ਇੰਸਟੀਚਿਊਟ ਅਸੀਂ ਇਹ ਫਰੈਂਚ ਕੰਪਨੀ ਨਾਲ ਖੋਲ੍ਹਣ ਦਾ ਸਾਡਾ ਪ੍ਰਪੋਜ਼ਲ ਹੈ।
ਫਰਾਂਸ ਦੇ ਜਿਹੜੇ ਲੀਡਰ ਔਰ ਜਿਹੜੇ ਸੀਈਓ ਆ ਰਹੇ ਨੇ ਮਤਲਬ ਵਿਦੇਸ਼ਾਂ ਤੋਂ, ਉਹ ਪਠਾਨਕੋਟ ਵੀ ਵਿਜ਼ਿਟ ਕਰਨਗੇ ਜਾਂ ਤੁਸੀਂ ਸਿਰਫ ਉੱਥੇ ਚਰਚਾ ਕਰੋਗੇ ਉਹਨਾਂ ਨਾਲ ਇਸ ਮੈਟਰ 'ਤੇ?
ਅ, ਉਹ ਪਠਾਨਕੋਟ ਲਾਸਟ ਟਾਈਮ ਵਿਜ਼ਿਟ ਆਲਰੇਡੀ ਕਰ ਚੁੱਕੇ ਨੇ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਸਾਡੀ ਲਾਸਟ ਫੇਜ਼ ਆਫ ਡਿਸਕਸ਼ਨਸ ਹੈ, ਉਹ ਸਪਟੈਂਬਰ 'ਚ ਹੋ ਰਹੀਆਂ। ਉਸ ਟਾਈਮ ਤੇ ਫਰਾਂਸ ਦਾ ਪੂਰਾ ਡੈਲੀਗੇਸ਼ਨ, ਹੋ ਸਕਦਾ ਹੈ ਛੇ ਤੋਂ ਤਕਰੀਬਨ ਦਸ ਬੰਦਿਆਂ ਦੀ ਡੈਲੀਗੇਸ਼ਨ ਪਠਾਨਕੋਟ ਆਉਣਗੇ। ਅਸੀਂ ਲੈਂਡ ਸਰਵੇ ਸਾਈਟਸ ਥੋੜ੍ਹੀ ਅਸੀਂ ਸ਼ਾਰਟਲਿਸਟ ਕੀਤੀਆਂ ਤੇ ਉਹ ਫਰਾਂਸ ਦੇ ਹੋਰ ਪੋਲੀਟੀਸ਼ੀਅਨ ਸਪਟੈਂਬਰ 'ਚ ਆਉਣ ਦਾ, ਉਹਨਾਂ ਦਾ ਦਿੱਲੀ ਆਉਣ ਦਾ ਪਰਪਸ ਹੈ ਵੈ ਕਿ ਇੱਕ ਸੈਂਟਰ ਪੁਆਇੰਟ ਰਹਿੰਦਾ ਦਿੱਲੀ। ਟੂ ਡੇ ਵਿਜ਼ਿਟ ਹੈ ਉਹਨਾਂ ਤੇ, ਜਿਸ 'ਚ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਦੀ ਫਾਈਨਲ ਏਜੰਡਾ ਜਿਹੜਾ ਉਹ ਅਸੀਂ ਫਿਨਿਸ਼ ਆਫ ਕਰਾਂਗੇ।
ਪ੍ਰੋਜੈਕਟ ਕਦੋਂ ਤੱਕ ਆ ਜਾਏਗਾ ਇਹ?
ਸਰ, ਪ੍ਰੋਜੈਕਟ ਦੋ ਹਜ਼ਾਰ ਛੱਬੀ 'ਚ ਉਮੀਦ ਹੈ ਕਿ ਇਹ ਫੰਕਸ਼ਨਲ ਹੋ ਜਾਏਗਾ।
ਤੇ ਇਹ ਅਜਿਹਾ ਇੰਸਟੀਚਿਊਟ ਪਠਾਨਕੋਟ 'ਚ ਖੁੱਲ੍ਹਣ ਦਾ ਕੀ ਬੈਨੀਫਿਟ ਜਿਹੜਾ ਬੱਚਿਆਂ ਨੂੰ ਮਿਲੇਗਾ?
ਸਰ, ਬੈਨੀਫਿਟ ਹੈ ਕਿ ਬਹੁਤ ਸਾਰੀ ਜੌਬਸ ਹੈ ਸਾਡੀ ਏਵੀਏਸ਼ਨ ਸੈਕਟਰ 'ਚ ਤੇ ਅ, ਜਿਹੜੀ ਸੀ ਰੂਟ ਸੈਕਟਰ 'ਚ। ਹੁਣ ਹਰ ਬੱਚਾ ਇੱਥੋਂ ਸਿਰਫ ਮਰਚੈਂਟ ਨੇਵੀ ਬਾਰੇ ਪਤਾ ਹੈ। ਹੁਣ ਤੁਸੀਂ ਏਅਰਪੋਰਟ ਜਾਂਦੇ ਹੋ, ਹਰ ਬੱਚਾ ਪਾਇਲਟ ਤੇ ਨਹੀਂ ਬਣ ਸਕਦਾ ਜਾਂ ਏਅਰ ਹੋਸਟਸ ਨਹੀਂ ਬਣ ਸਕਦੇ। ਇਸ ਤੋਂ ਇਲਾਵਾ ਵੀ ਜੌਬਸ ਹੈ, ਚਾਹੇ ਉਹ ਬੈਗੇਜ ਹੈਂਡਲਿੰਗ ਹੈ, ਚਾਹੇ ਉਹ ਏਅਰ ਏਅਰਕ੍ਰਾਫਟ ਮੇਨਟੇਨੈਂਸ ਹੈ, ਚਾਹੇ ਏਅਰਕ੍ਰਾਫਟ ਫਾਇਰ ਫਾਇਰ ਫਾਈਟਿੰਗ ਹੈ। Same goes for sea ships as well, ਚਾਹੇ ਟਿਕਟਿੰਗ ਹੈ, ਚਾਹੇ ਬੈਗੇਜ ਹੈਂਡਲਿੰਗ ਹੈ, ਚਾਹੇ ਫਾਇਰ ਫਾਈਟਿੰਗ ਸੀ ਸ਼ਿਪਸ ਦਾ ਹੈ। ਇਹ ਸਾਰੀ ਜੌਬਸ ਆਹੀ ਸਿਰਫ ਔਰ ਸਿਰਫ ਪਾਇਲਟ ਜਾਂ ਕਰੂ ਸਟਾਫ ਵਾਸਤੇ ਫੋਕਸ ਨਹੀਂ, ਉਹਦੇ ਉਹਦੇ ਵਾਸਤੇ ਆਲਰੇਡੀ ਇੰਸਟੀਟਿਊਟਸ ਹੈ ਤੇ ਲੇਕਿਨ ਇਹ ਜਿਹੜੀ ਸਕਿੱਲ ਬੇਸਡ ਜੌਬਸ ਨੇ, ਇਹਦੇ ਇੰਸਟੀਟਿਊਟਸ ਨਹੀਂ ਹੈ ਤੇ ਬੱਚੇ ਮੋਸਟਲੀ ਇਹ ਜੌਬਸ ਵੱਡੇ ਸ਼ਹਿਰ ਦੇ ਬੱਚੇ ਜਿਨ੍ਹਾਂ ਦੇ ਆਲਰੇਡੀ ਇੰਸਟੀਟਿਊਟਸ ਹੈ, ਉਹ ਲੈ ਜਾਂਦੇ ਨੇ ਤੇ ਇਹ ਜੌਬ ਜ਼ਿਆਦਾ ਸਿਕਿਉਰ ਨੇ। ਹੁਣ ਹਰ ਇੱਕ ਏਅਰਲਾਈਨ ਨੂੰ, ਹਰ ਇੱਕ ਏਅਰਪੋਰਟ ਨੂੰ, ਚਾਹੇ ਪਠਾਨਕੋਟ ਏਅਰਪੋਰਟ 'ਚ ਮਹੀਨੇ 'ਚ ਇੱਕ ਫਲਾਈਟ ਚੱਲੇ, ਉਹਨਾਂ ਨੂੰ ਉਨੇ ਬੰਦੇ ਚਾਹੀਦੇ ਆ ਟਿਕਟਸ ਵਾਸਤੇ ਤੇ ਬੈਗੇਜ ਹੈਂਡਲਿੰਗ ਵਾਸਤੇ। ਇਹ 'ਚ ਜੌਬ ਓਪਰਚੁਨਿਟੀਜ਼ ਜ਼ਿਆਦਾ ਹੈ ਤੇ ਖਰਚਾ ਬਹੁਤ ਘੱਟ ਹੈ।